ਸੂਰੀ ਸਾਹਿਬ ਦੇਖਿਆ ਕਿ ਦੋ ਫਾਇਰ ਬ੍ਰਿਗੇਡਾਂ ਦੇ ਨਾਲ ਕੋਈ ਹੱਲ ਨਹੀਂ ਹੈਗਾ। ਦੋ ਫਾਇਰ ਬ੍ਰਿਗੇਡਾਂ ਸਵੇਰ ਦੀਆਂ, ਔਰ ਉਹਦੇ ਕੱਛੂ ਗੋਮੇ ਦੀ ਚਾਲ ਚੱਲਦੀ ਆ, ਉਹ ਸਿਰਫ ਇੱਕ ਲੋਕਾਂ ਨੂੰ ਦਿਖਾਲਣ ਦੇ ਲਈ ਆ ਕਿ ਅਸੀਂ ਕੰਮ ਕਰ ਰਹੇ ਆ।
ਉਹੀ ਆਪਾਂ ਗੱਲ ਗੱਲ ਕਰ ਰਹੇ, ਕੱਛੂ ਗੁੰਮੇ ਦੀ ਚਾਲ ਨਾਲ ਇੱਕ ਗੱਡੀ। ਅੱਛਾ, ਮੈਂ ਫਾਇਰ ਬ੍ਰਿਗੇਡ ਦੀ ਟੀਮ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਦੋ ਤੋਂ ਤਿੰਨ ਦਿਨ ਲੱਗ ਜਾਣੇ ਆ, ਫਿਰ ਤਦ ਤੱਕ ਉੱਥੇ ਕੀ ਹਾਲ ਹੋਊਗਾ?
ਹਾਂ ਜੀ ਜੀ ਦੇਖੋ, ਅਸੀਂ ਇਸੇ ਕਰਕੇ ਇੱਥੇ ਆਏ ਆ। ਜਿੰਨੀ ਦੇਰ ਜਿਹੜੀ ਅੱਗ ਚੱਲ ਰਹੀ ਆ, ਉਹਦਾ ਜਿਹੜਾ ਦਮ ਨਹੀਂ ਘੁੱਟ ਹੁੰਦਾ, ਉਹਦੇ ਉੱਤੇ ਮਿੱਟੀ ਦਾ ਹਰ ਸਾਲ ਟੈਂਡਰ ਹੁੰਦਾ। ਦਸ ਟਰਾਲੀਆਂ ਕੂੜੇ ਦੀਆਂ ਮਗਰ ਦੋ ਟਰਾਲੀਆਂ ਮਿੱਟੀ ਦੀਆਂ ਟੈਂਡਰਿੰਗ ਹੁੰਦੀ ਆ। ਔਰ ਬਕਾਇਦਾ ਪਿਛਲੀ ਨਗਰ ਕੌਂਸਲ ਔਰ ਇਸ ਨਗਰ ਕੌਂਸਲ ਦੇ ਵਿੱਚ ਹੀ ਨਹੀਂ ਇੱਕ ਸੈੱਟ ਬਣਾਈ ਸੀ, ਔਰ ਉਸ ਸੈੱਟ ਦੇ ਸਾਈਨ ਹੋ ਕੇ ਉਸ ਮਿੱਟੀ ਦੀ ਪੇਮੈਂਟ ਹੁੰਦੀ ਆ, ਉਹ ਕਿੱਥੇ ਜਾਂਦੀ ਆ? ਉਹਨੂੰ ਕੋਈ ਸਵਾਲ ਪੁੱਛਣ ਵਾਲਾ ਹੈ ਨਹੀਂ ਇਹਨਾਂ ਨੂੰ।
ਅੱਛਾ, ਅੱਜ ਕਿੰਨੇ ਕੁ ਲੀਡਰ ਉੱਥੇ ਆਏ ਆ? ਉੱਨੀ ਉੱਨੀ ਐਮਸੀ ਆ
ਲੀਡਰ ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ, ਸਿਰਫ ਇੱਕ ਪਰਮ ਸਿੰਘ ਖਾਲਸਾ, ਉਹਨਾਂ ਤੋਂ ਇਲਾਵਾ ਕੋਈ ਨਹੀਂ ਉੱਥੇ ਲੀਡਰ ਪਹੁੰਚਿਆ। ਚਾਹੇ ਤੁਸੀਂ ਜੇ ਤੁਸੀਂ ਕੋਈ ਮੈਨੂੰ ਕਹਿ ਦਿੰਦਾ ਕਿ ਇਹ ਬੰਦਾ ਸ਼ਰਾਰਤੀ ਆ ਜਾਂ ਇਦਾਂ ਆ, ਪਰ ਮੈਂ ਇਹਨਾਂ ਲੋਕਾਂ, ਇਹ ਲੋਕ ਦੇਖੋ, ਮੈਂ ਵੀ ਉੱਥੇ ਰਹਿੰਦਾ, ਮੇਰੀ ਵੀ ਉਨੀ ਸਮੱਸਿਆ ਆ, ਮੇਰੀ ਵੀ ਉਨੀ ਸਾਰਿਆਂ ਦੀ ਸਮੱਸਿਆ।
ਯਾਰ, ਰਹਿੰਦੇ ਤਾਂ ਉੱਥੇ ਹੀ ਆ ਤੁਸੀਂ, ਰਹਿੰਦੇ ਤਾਂ ਤੁਸੀਂ ਉੱਥੇ ਹੀ ਆ। ਅੱਛਾ, ਬੱਚਿਆਂ ਨੇ ਬਾਲਟੀਆਂ ਨਾਲ ਪਾਣੀ ਪਾਇਆ, ਮੈਂ ਦੇਖਿਆ।
ਉਹ ਤੁਸੀਂ ਦੇਖਿਆ ਨਾ ਬਾਲਟੀਆਂ ਨਾਲ ਪਾਣੀ ਪਾਇਆ, ਪਰ ਪ੍ਰਸ਼ਾਸਨ ਕਹਿੰਦਾ ਸਾਡੇ ਧਿਆਨ 'ਚ ਨਹੀਂ। ਦੇਖੋ ਕਿੱਡੀ ਵੱਡੀ ਗੱਲ ਆ ਕਿ ਲੋਕ ਉੱਥੇ ਤੜਫ ਰਹੇ ਆ ਔਰ ਪ੍ਰਸ਼ਾਸਨ ਦੇ ਧਿਆਨ ਨਹੀਂ, ਆਪਣੇ ਇਲੈਕਸ਼ਨ ਦੇ ਵਿੱਚ ਬਿਜ਼ੀ ਆ। ਇਹਦਾ ਮਤਲਬ ਇਹ ਇਹਨਾਂ ਲੋਕਾਂ ਨੇ ਹੀ ਸਰਕਾਰਾਂ ਬਣਾਉਣੀਆਂ
ਤੁਸੀਂ ਗੱਲ ਕਰ ਰਹੇ ਹੋ ਕਿ ਵੀਆਈਪੀ ਲਈ ਜਿਹੜੀ ਗੱਡੀ ਦਿੱਤੀ ਹੈ, ਤਾਂ ਆਹ ਲੋਕ ਵੀਆਈਪੀ ਨਹੀਂ ਹੈਗੇ?
ਆ। ਇਹ ਲੋਕ ਵੀਆਈਪੀ ਨਹੀਂ ਹੈਗੇ, ਇਹਨਾਂ ਦੀ ਇਹਨਾਂ ਦੀ ਜਾਨ ਦੀ ਕੋਈ ਪ੍ਰੋਬਲਮ ਨਹੀਂ, ਨਹੀਂ ਪ੍ਰੋਬਲਮ।
ਇਹਨਾਂ ਦੀ ਇਹਨਾਂ ਇਹਨਾਂ ਦੀ ਜਾਨ ਇੰਪੋਰਟੈਂਟ ਨਹੀਂ ਆ?
ਇਸ ਕਰਕੇ
ਨਹੀਂ ਹੈਗੀ
ਜਿਹੜੇ ਜਿਹੜੇ ਸਾਹਿਬ ਜੀ
ਨਹੀਂ, ਡੀਸੀ ਸਾਹਿਬ ਇੱਕ ਕਾਗਜ਼ੀ ਤੌਰ ਤੇ ਜਾ ਕੇ ਆਏ ਆ, ਮੈਂ ਜੋ ਮੈਨੂੰ ਲੱਗ ਰਿਹਾ। ਵੈਸੇ ਉਹਨਾਂ ਨੇ ਹੁਣ ਤੱਕ ਕੀ ਕਾਰਵਾਈ, ਜੇ ਡੀਸੀ ਸਾਹਿਬ ਗਏ ਹੁੰਦੇ ਤਾਂ ਹੁਣ ਜ਼ਿਲ੍ਹੇ ਦੀਆਂ ਪੰਜ ਫੈਕਟਰੀਆਂ ਦੇ ਵਿੱਚੋਂ ਪੰਜ ਫਾਇਰ ਬ੍ਰਿਗੇਡ ਆਈਆਂ ਹੁੰਦੀਆਂ। ਸਾਡੇ ਨਾਲ ਫਗਵਾੜਾ ਲੱਗਦਾ, ਫਗਵਾੜੇ ਤੋਂ ਫਾਇਰ ਬ੍ਰਿਗੇਡ ਆਈ ਹੁੰਦੀ। ਸਾਡੇ ਨਾਲ ਹੁਸ਼ਿਆਰਪੁਰ ਲੱਗਦਾ, ਹੁਸ਼ਿਆਰਪੁਰ ਤੋਂ ਫਾਇਰ ਬ੍ਰਿਗੇਡ। ਡੀਸੀ ਸਾਹਿਬ ਨੇ ਇੱਕ ਆਪਣੀ ਕਾਗਜ਼ੀ ਕਾਰਵਾਈ ਪੂਰੀ ਕੀਤੀ ਔਰ ਦਿਖਾਇਆ ਕਿ ਮੈਂ ਕੱਲ ਨੂੰ ਅੱਗ ਦੇ ਹਾਲਾਤ ਉਹਦੇ ਨਾਲੋਂ
ਆ ਅੱਗ ਦੇ ਹਾਲਾਤ ਹੁਣ ਕੀ ਆ?
ਪੂਰੀ ਲੱਪ ਨਿਕਲ ਰਹੀ,
ਅੱਗ ਦੇ ਹਾਲਾਤ ਅੱਗ ਦੇ ਹਾਲਾਤ ਉਹਦੇ ਨਾਲੋਂ ਚਾਰ ਗੁਣਾ ਵੱਧ ਹੈ ਸਵੇਰ ਨਾਲੋਂ।
ਵੱਧ ਗਏ ਆ।
ਇਸੇ ਕਰਕੇ ਅਸੀਂ ਆਏ ਆ ਕਿ ਇਹ ਹੁਣ ਨਹੀਂ ਲੱਗਦਾ ਕਿ ਫਾਇਰ ਬ੍ਰਿਗੇਡ ਦੇ ਵੱਸ ਦੀ ਗੱਲ ਆ।
ਤੇ ਰਾਤ ਰਾਤ ਤੱਕ ਕੀ ਹਾਲਾਤ ਬਣੂਗੇ?
ਤੇ ਅਸੀਂ ਇੱਥੇ ਬੈਠੇ, ਹੁਣ ਅਸੀਂ ਪ੍ਰਸ਼ਾਸਨ ਨੂੰ ਕਹਿਤਾ ਕਿ ਅਸੀਂ ਇੱਥੇ ਬੈਠੇ ਆ, ਜਿੰਨੀ ਦੇਰ ਸਾਨੂੰ ਕੋਈ ਉੱਥੋਂ ਸੈਟੀਸਫੈਕਸ਼ਨ ਨਹੀਂ ਮਿਲਦੀ ਅਸੀਂ ਨਹੀਂ ਜਾਵਾਂਗੇ।
ਆਪਣੀ ਮੰਗ ਕੀ ਹੈ ਜੀ?
ਦੇਖੋ, ਅਸੀਂ ਆਪ ਤਾਂ ਮਰੇ, ਉੱਥੇ ਤਾਂ ਮਰੇ ਹੋਏ, ਉਹੀ ਇੱਥੇ ਅਸੀਂ ਲੰਮੇ ਪੈ ਕੇ ਮਰ ਜਾਣਾ।
ਮੰਗ ਮੰਗ
ਸਾਡੀ ਮੰਗ ਤਾਂ ਇਹੀ ਆ ਕਿ ਸਭ ਤੋਂ ਪਹਿਲਾਂ ਅੱਗ ਤੇ ਕਾਬੂ ਪਾਓ, ਉਸ ਤੋਂ ਬਾਅਦ ਜਿਹੜੀ ਲੋਕਾਂ ਦੀ ਜਾਨ ਦਾ ਜਿਹੜੇ ਸਖਾਲੇ।
ਕੋਈ ਆਈਡੀਆ, ਕਿਉਂਕਿ ਤੁਸੀਂ ਜਿਵੇਂ ਕਹਿੰਦੇ ਹੋ ਕਿ ਪ੍ਰਸ਼ਾਸਨ ਦੀ ਹਲੇ ਨੀਂਦ ਨਹੀਂ ਖੁੱਲੀ, ਤੁਸੀਂ ਕੋਈ ਸਲਾਹ ਦੇਣੀ ਚਾਹੋ?
ਦੇਖੋ, ਸਲਾਹ ਤਾਂ ਇਹੀ ਆ ਕਿ ਕੋਈ ਨਵੀਂ ਜਗ੍ਹਾ ਲੱਭ ਕੇ ਇਹਨੂੰ ਕੂੜੇ ਨੂੰ ਟ੍ਰਾਂਸਫਰ ਕੀਤਾ ਜਾਵੇ।
ਨਹੀਂ, ਹਾਲ ਦੀ ਹਾਲ ਦੀ ਘੜੀ ਮਿੱਟੀ ਪਾਈ,
ਪਿਛਲੇ ਹਾਲ ਦੀ ਘੜੀ ਤਾਂ ਇਹਦੇ ਉੱਤੇ ਦੇਖੋ ਮਿੱਟੀ ਮਿੱਟੀ ਦੇ ਨਾਲ ਹੀ ਅੱਗ ਬੰਦ ਹੋਣੀ ਆ, ਫਾਇਰ ਬ੍ਰਿਗੇਡ ਦੇ ਨਾਲ ਜਿਹੜੀ ਅੱਗ ਨਹੀਂ ਬੰਦ ਹੋਣੀ।
ਉਹ ਤਾਂ ਧੁਖੀ ਜਾਂਦੀ ਆ। ਸਵੇਰ ਸਵੇਰ ਦੀਆਂ ਤਿੰਨ ਚਾਰ ਗੱਡੀਆਂ ਚਲੇ ਗਈਆਂ, ਫੇਰ ਵਧੀ ਜਾਂਦੀ ਆ।
ਹਾਂ ਹਾਂ, ਜਿੰਨੀ ਦੇਰ ਜਿਹੜੀ ਅੱਗ ਦੀ ਅੱਗ ਦੀ ਆਕਸੀਜਨ ਨਹੀਂ ਬੰਦ ਹੁੰਦੀ, ਉਨੀ ਦੇਰ ਉਸ ਤੇ ਕੁਝ ਨਹੀਂ।
ਜਾਂਦੀ ਵਧੀ ਜਾਂਦੀ ਜੀ।
ਤੁਸੀਂ ਕਹਿੰਦੇ ਕਿ ਬੱਚੇ ਰੋਂਦੇ ਆ, ਇਹ ਭਾਜੀ ਕਹਿੰਦੇ ਕਿ ਜਦ ਤੱਕ ਬੱਚਾ ਰੋਂਦਾ ਨਹੀਂ ਮਾਂ ਦੁੱਧ ਨਹੀਂ ਦਿੰਦੀ। ਹੁਣ ਤੁਸੀਂ ਰੋਣ ਆਏ ਹੋ ਕਿ ਪਿੱਟਣ ਆਏ ਹੋ?
ਰੋਣ ਆਏ, ਬੱਚੇ ਕਹਿ ਰਹੇ ਆ ਕਿ ਪਾਪਾ ਸਾਨੂੰ ਕਿਤੇ ਹੋਰ ਜਗ੍ਹਾ ਲੈ ਜਾਓ, ਕਿੱਥੋਂ ਲੈ ਕੇ ਜਾਈਏ? ਤੁਸੀਂ ਇਹ ਦੱਸੋ ਬੱਚਿਆਂ ਨੂੰ ਲੈ ਕੇ ਕਿੱਥੇ ਜਾਈਏ? ਕਿਉਂਕਿ ਆਪਾਂ ਤਾਂ ਕੋਈ ਐਡੇ ਵੱਡੇ ਹੈ ਨਹੀਂ ਕਿਤੇ ਹੋਰ ਘਰ ਪਾਇਆ ਹੋਈਏ।
ਦਮੇ ਵਾਲੇ ਵੀ ਉਧਰ ਪੇਸ਼ੈਂਟ
ਬਾਜੀ ਬਹੁਤ ਹਾਰਟ ਦੇ ਹਾਰਟ ਦੀ ਪ੍ਰੋਬਲਮ ਬਾਜੀ ਬਹੁਤ ਬੰਦਿਆਂ ਨੂੰ ਆ।
ਨਿਆਣੇ ਸਿਆਣੇ ਭਾਜੀ ਸਭ ਸਭ ਨਿਆਣੇ ਸਿਆਣੇ ਸਭ ਬਿਮਾਰ ਆ।
ਮੇਰਾ ਡੈਡੀ ਵੀ ਹਨਾ ਦਿਲ ਦਾ ਮਰੀਜ਼ ਆ, ਹੁਣ ਉਹਨੂੰ ਸਾਹ ਲੈਣਾ ਬਹੁਤ ਔਖਾ ਹੋਇਆ।
ਤੁਹਾਡੇ ਬੱਚਾ ਹੈ?
ਨਹੀਂ ਨਹੀਂ, ਡੈਡੀ ਆ।
ਨਹੀਂ ਨਹੀਂ ਇਹਨਾਂ ਡੈਡੀ।
ਜੇ ਪ੍ਰਸ਼- ਜੇਕਰ ਪ੍ਰਸ਼ਾਸਨ ਇੱਕ ਚੰਗੇ ਤਰੀਕੇ ਦੇ ਨਾਲ ਸਾਡੇ ਮੁਹੱਲੇ ਦੀ ਮੈਡੀਕਲ ਜਿਹੜੀ
ਬਹੁਤ ਔਖਾ ਹੋਇਆ।
ਹਾਂ,
ਹਿਸਟਰੀ ਚੈੱਕ ਕੀਤੀ ਜਾਵੇ ਤਾਂ ਸਭ ਤੋਂ ਵੱਧ ਪੀਲੀਏ ਦਮੇ ਦੇ ਮਰੀਜ਼ ਜਿਹੜੇ ਨਵੀਂ ਤੇ ਉਸ ਨਵੀਂ ਬਹੁਤ ਜ਼ਿਆਦਾ ਹੈ ਨਾ, ਇਹੀ ਚੀਜ਼ ਆ।
ਮੈਂ ਪਿਛਲੀ ਵਾਰ ਵੀਡੀਓ ਕੀਤੀ ਸੀ, ਚਾਰ ਨੰਬਰ ਗਲੀ 'ਚ ਬਹੁਤ ਜਾਣੇ ਨੂੰ ਪ੍ਰੋਬਲਮ।
ਪਰ ਐਮਐਲਏ ਸਾਹਿਬ ਵੀ ਨਹੀਂ ਆਏ ਜੀ।
ਅੱਛਾ, ਐਮਐਲਏ ਸਾਹਿਬ ਆਏ ਆ? ਵੋਟਾਂ 'ਚ ਤਾਂ ਉਹਨੇ ਵੀ ਵਾਅਦਾ ਕੀਤਾ ਸੀ ਮੈਂ ਆਉਂਗਾ,
ਵਾਅਦਾ ਸਾਰੇ ਹੀ ਕਰਦੇ ਆ, ਚੰਦੂ ਮਾਜਰੇ ਨੇ ਵੀ ਕੀਤਾ, ਅੰਗਦ ਨੇ ਵੀ ਕੀਤਾ, ਹਰੇਕ ਬੰਦਾ ਵਾਅਦੇ ਕਰਦਾ, ਪਰ ਉਹ ਜਿਸ ਵੇਲੇ ਵੋਟਾਂ ਚੱਲ ਜਾਂਦੀਆਂ, ਜਿਹੜੇ ਆਪਣੇ ਪੰਛੀ ਆ ਆਲਣੇ ਦੀ ਜਿਹੜੀ ਅਡਾਰੀ ਮਾਰ ਕੇ ਨੱਠ ਜਾਂਦੇ ਆ, ਔਰ ਵੋਟਾਂ ਦੇ ਸਮੇਂ 'ਚ ਇਹਨਾਂ ਆਲਣਿਆਂ ਦੇ ਵਿੱਚ ਫੇਰ ਵਸਦੇ।
ਪਰ ਤੁਹਾਡੇ ਤੁਹਾਡਾ ਆਲਣਾ ਤਾਂ ਸੜਦਾ ਪਿਆ ਨਾ।
ਹਾਂ, ਬਸ ਸਾਡੇ ਆਲਣੇ ਨੂੰ ਕੋਈ ਨਹੀਂ ਦੇਖਦਾ ਜੀ। ਸੋ ਇਹੀ ਮੰਗ ਹੈ ਪ੍ਰਸ਼ਾਸਨ ਨੂੰ ਕਿ ਅੱਗ ਤੇ ਕਾਬੂ ਪਾਓ, ਉਸ ਤੋਂ ਬਾਅਦ ਜਿਹੜੀ ਉਹਦੀ ਸ਼ਿਫਟਿੰਗ ਆ ਜਾਂ ਕੁਝ ਵੀ ਆ, ਉਹ ਬਾਅਦ ਦੀ ਸਰਕਾਰਾਂ ਦੀ ਗੱਲ ਹੈ।
ਇਹ ਸਾਰੇ ਤੁਹਾਡੇ ਮਹੱਲੇ ਤੋਂ ਹੀ ਆਏ ਆ?
ਸਾਰੇ ਨਵੀਂ ਬਾਤ ਜਿਹਨੂੰ ਮਰਜ਼ੀ ਪੁੱਛ ਸਕਦੇ ਆ ਜੀ।
ਕਿਤੇ ਇਦਾਂ ਤਾਂ ਨਹੀਂ ਕਿ ਲੀਡਰਾਂ ਦੀ ਵੋਟ ਹੁੰਦੀ ਆ ਵੋਟ
ਡੀਸੀ ਸਾਹਿਬ ਨੂੰ ਮਾੜਾ ਜਿਹਾ ਕਿਹੋ, ਅ, ਸਾਹਿਬ ਜੀ ਕਹਿੰਦੇ ਸੀਗੇ, ਜਿਹੜੇ ਸਾਹਿਬ ਜੀ ਸੀਗੇ, ਉਹ ਡੀਸੀ ਸਾਹਿਬ ਜੀ ਕਹਿੰਦੇ ਵੇ ਰਾਤੋਂ ਰਾਤ ਬਦਲ ਦਿੰਦੇ।
ਆ ਤੁਸੀਂ ਬੋਲਦੇ ਪਹੁੰਚ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਤਸਵੀਰਾਂ ਤੁਸੀਂ ਅੱਕੇ ਪਏ ਨੇ ਇਹ ਲੋਕ, ਅੱਕੇ ਪਏ ਨੇ, ਥੱਕੇ ਪਏ ਨੇ, ਪੱਕੇ ਪਏ ਨੇ ਕਿ ਕਦ ਤੱਕ ਕਹਿੰਦੇ ਕਿ ਅਸੀਂ ਇਸੇ ਤਰੀਕੇ ਦੇ ਅੱਗ ਦਾ ਤਸੀਹੇ ਸਹਿੰਦੇ ਰਹਾਂਗੇ। ਅੱਗ ਦਾ ਤੂਫਾਨ ਜਿਹੜਾ ਇਹਨਾਂ ਦੇ ਘਰਾਂ ਤੱਕ ਪਹੁੰਚਦਾ ਹੈ, ਇਹ ਕਹਿੰਦੇ ਕਿ ਤਦ ਤੱਕ ਕਦ ਤੱਕ ਪਰੇਸ਼ਾਨ ਰਹਾਂਗੇ। ਔਰ ਅਮਨ, ਹਾਲਾਂਕਿ ਇਹਨਾਂ ਨੇ ਪਾਰਟਿਸਿਪੇਟ ਵੀ ਕੀਤਾ ਸੀ ਇਲੈਕਸ਼ਨ ਵਿੱਚ, ਇਹ ਕਹਿੰਦੇ ਕਿ ਮੈਂ ਪਾਰਟਿਸਿਪੇਟ ਤਾਂ ਕੀਤਾ ਸੀ, ਲੇਕਿਨ ਆਹ ਦੇਖੋ, ਕਹਿੰਦੇ ਮਿੱਠੀ ਗੋਲੀ ਬਹੁਤ ਦੇਤੀ ਆ।
ਦੇਣੀਆਂ ਬੰਦ ਕਰੋ, ਲੋਕਾਂ ਨੂੰ ਮਿੱਠੀਆਂ ਗੋਲੀਆਂ ਦੇਣੀਆਂ ਬੰਦ ਕਰੋ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਈਓ nawanshahr ਮੁਰਦਾਬਾਦ, ਨਗਰ ਕੌਂਸਲ ਮੁਰਦਾਬਾਦ, ਨਗਰ ਕੌਂਸਲ ਮੁਰਦਾਬਾਦ, nawanshahr ਦੇ ਉੱਨੀ ਐਮਸੀ ਮੁਰਦਾਬਾਦ, nawanshahr ਦੇ ਉੱਨੀ ਐਮਸੀ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ।
ਰਮਨ, ਹੱਲੇ ਤੱਕ ਕੋਈ ਆਸ਼ਵਾਸਨ ਮਿਲਿਆ?
ਦੇਖੋ, ਸਾਨੂੰ ਕੋਈ ਆਸ਼ਵਾਸਨ ਨਹੀਂ ਮਿਲਿਆ। ਡੀਐਸਪੀ ਸਾਹਿਬ ਆਏ ਆ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਮੌਕਾ ਦੇਖ ਲੈਂਦੇ ਆ, ਔਰ ਅਸੀਂ ਉਹਨਾਂ ਨੂੰ ਇਹੀ ਗੱਲ ਕਹੀ ਹੈ ਕਿ ਤੁਸੀਂ ਮੌਕਾ ਦੇਖ ਕੇ ਉਹ ਤੇ ਕਾਬੂ ਪਾ ਕੇ ਸਾਨੂੰ ਕੋਈ ਸੈਟੀਸਫੈਕਸ਼ਨ ਦਿਓ। ਅਸੀਂ
ਅੱਛਾ, ਇੱਕ ਇੱਕ ਗੱਲ ਆਪਾਂ ਹੋਰ ਪਬਲਿਕ ਨੂੰ ਦੱਸ ਦਿਓ, ਤੁਸੀਂ ਇੱਥੇ ਬੈਠੇ ਆ ਲੇਕਿਨ ਆਵਾਜਾਈ ਨੂੰ ਤੁਸੀਂ ਜਿਹੜਾ
ਨਹੀਂ, ਅਸੀਂ ਆਵਾਜਾਈ ਨੂੰ ਪ੍ਰਭਾਵਿਤ ਨਹੀਂ, ਤਾਂ ਸਿਰਫ ਇੱਕ ਪ੍ਰਸ਼ਾਸਨ ਦੀ ਜਿਹੜੀ ਨੀਂਦ ਜਗਾਉਣ ਲਈ ਦਸ ਮਿੰਟ ਲਈ ਆਵਾਜਾਈ ਬੰਦ ਕੀਤੀ ਆ, ਔਰ ਅਸੀਂ ਇੱਦਾਂ ਹੀ ਬੈਠੇ ਰਵਾਂਗੇ, ਭਾਵੇਂ ਸਾਨੂੰ ਪੂਰੀ ਰਾਤ ਬੈਠਣਾ ਪਵੇ। ਅਸੀਂ ਆਵਾਜਾਈ ਨਹੀਂ, ਉੱਥੇ ਜਾ ਕੇ ਕਰਨਾ ਕੀ ਆ, ਉੱਥੇ ਵੀ ਦਮ ਘੁੱਟਦਾ, ਇਹਦੇ ਨਾਲੋਂ ਇੱਥੇ ਮਰ ਜਾਂਗੇ, ਕੋਈ ਗੱਲ
ਉੱਥੇ ਜਾ ਕੇ ਕਰੋਗੇ ਵੀ ਕੀ? ਵੈਸੇ
ਪਰ ਨਿਆਣੇ ਸਿਆਣੇ ਕੀ ਕਰਨਗੇ?
ਨਹੀਂ।
ਅਸੀਂ ਤਾਂ ਇੱਥੇ
ਦੇਖੋ, ਸਾਡੇ ਘਰਾਂ ਦੇ ਵਿੱਚ ਸਾਡੇ
ਸਿਆਣੇ ਸਿਆਣੇ ਕਿੱਥੇ ਚੱਲ ਜਾਣ?
ਭਾਜੀ, ਫੇਰ ਉਹਨਾਂ ਨੂੰ ਇੱਥੇ ਲੈ ਆਂਦੇ ਆ, ਉਹਨਾਂ ਨੂੰ ਵੀ ਇੱਥੇ ਲੈ ਆਂਦੇ।
ਵਾਹ, ਸਭ ਸਾਰੇ।
ਸੋਚ ਤੇ ਬਾਬਾ ਸਾਹਿਬ ਤੇਰੀ ਸੋਚ ਤੇ।
ਆ ਕੱਲੇ ਕੱਲੇ ਬੰਦੇ ਦੇ ਮਨ ਦੇ ਅੰਦਰ ਰੋਸ ਹੈ। ਸਵੇਰ ਤੋਂ ਹੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਸੀਗੇ, ਸਵੇਰੇ ਵੀ ਅਸੀਂ ਉੱਥੇ ਜਾ ਕੇ ਤਸਵੀਰਾਂ ਦਿਖਾਈਆਂ ਸੀ। ਤਾਂ ਇਹ ਨਵੀਂ ਆਬਾਦੀ ਤੋਂ ਯੂਥ ਇੱਥੇ ਪਹੁੰਚਿਆ ਹੋਇਆ। ਕੀ ਹਾਲ ਚਾਲ ਜੀ? ਤਾਂ ਯੂਥ ਇੱਥੇ ਪਹੁੰਚਿਆ ਨਵੀਂ ਆਬਾਦੀ ਤੋਂ। ਇਹਨਾਂ ਦਾ ਕਹਿਣਾ ਹੈ ਕਿ ਦਮ ਘੁੱਟਦਾ ਉੱਥੇ, ਇੱਕ ਪਾਟ ਦੀ ਹੈ, ਫੇਫੜੇ ਪਾਟਦੇ ਆ, ਸਾਹ ਨਹੀਂ ਆਉਂਦਾ ਔਰ ਉੱਥੇ ਜ਼ਹਿਰੀਲਾ ਧੂੰਆਂ ਜਿਹੜਾ ਆ ਉਹ ਉੱਥੇ ਪਰਿਵਾਰਾਂ ਨੂੰ ਪਰੇਸ਼ਾਨ ਕਰਦਾ, ਜਿਸ ਦੇ ਕਰਕੇ ਆਪਣੀ ਮੁਸੀਬਤ ਲੈ ਕੇ ਇੱਥੇ ਪਹੁੰਚੇ ਆ। ਔਰ ਅਫਸੋਸ ਦੀ ਗੱਲ ਇਹ ਹੈ ਕਿ ਬਾਰਾਂ ਤੇਰਾਂ ਘੰਟੇ ਹੋਣ ਤੋਂ ਬਾਅਦ ਵੀ ਇਹਨਾਂ ਦੀ ਮੁਸੀਬਤ ਜਿਹੜੀ ਆ ਉਹ ਚੰਗੀ ਤਰ੍ਹਾਂ ਸੁਣੀ ਨਹੀਂ ਗਈ। ਆ ਮਲੂਕ ਮਲੂਕ ਜਿਹੇ ਬੱਚੇ ਆ, ਪਿੱਛੇ ਇਹਨਾਂ ਦੀਆਂ ਮਾਵਾਂ ਬਾਪੂ, ਛੋਟੇ ਛੋਟੇ ਬੱਚੇ ਜਿਹੜੇ ਆ ਉਹ ਇੰਤਜ਼ਾਰ ਕਰ ਰਹੇ ਆ ਕਿ ਕਦ ਪਾਣੀ ਦੀਆਂ ਬੁਛਾਰਾਂ ਨਾਲ ਜਾਂ ਮਿੱਟੀ ਪਾ ਕੇ ਅੱਗ ਨੂੰ ਜਿਹੜਾ ਅੱਗ ਦੀਆਂ ਜਿਹੜੀਆਂ ਲਪਟਾਂ ਆ ਉਹਨਾਂ ਨੂੰ ਰੋਕਿਆ ਜਾਵੇਗਾ। ਉਹ ਛੋਟੇ ਬੱਚੇ ਦਾ ਮੇਰੇ ਖਿਆਲ ਬਾਲਟੀ ਨਾਲ ਪਾਣੀ ਪਾ ਰਹੇ ਸੀ ਉਦੋਂ ਜਦੋਂ ਅਸੀਂ ਸਵੇਰੇ ਗਏ ਆ। ਤਾਂ ਸਵੇਰੇ ਦੁਪਹਿਰੇ ਅਸੀਂ ਉੱਥੇ ਹੀ ਸੀਗੇ, ਆਪਣੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਲੇਕਿਨ ਹੱਲ ਕੋਈ ਨਹੀਂ ਨਿਕਲਿਆ।
ਨਗਰ ਕੌਂਸਲ ਮੁਰਦਾਬਾਦ,
ਅਸੀਂ
ਈਓ nawanshahr ਮੁਰਦਾਬਾਦ।
ਤਾਂ ਐਮਸੀ ਨਾਰਥ ਜੀ ਸਾਡੇ ਨਾਲ ਨੇ। ਨਾਰਥ ਜੀ, ਇਹਨਾਂ ਦੀ ਹਮਾਇਤ ਚ ਆਏ ਹੋ ਤੁਸੀਂ, ਕਾਫੀ ਦੇਰ ਤੋਂ ਪਰੇਸ਼ਾਨ ਨੇ, ਮੀਟਿੰਗਾਂ ਹੋ ਨਹੀਂ ਰਹੀਆਂ, ਹਰ ਇੱਕ ਪੋਲੀਟੀਕਲ ਪਾਰਟੀ ਆਸ਼ਵਾਸਨ ਦੇ ਦਿੰਦੀ ਆ, ਕੀ ਕਹੋਗੇ?
ਜੀ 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 ਦੇਖੋ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਜਿਹੜੇ ਕੂੜੇ ਦੇ ਡੰਪ ਦੀ ਗੱਲ ਆ, ਇਹ ਮੰਨ ਲਓ ਹਰੇਕ ਸਾਲ ਹੀ ਅੱਗ ਲੱਗ ਜਾਂਦੀ ਆ। ਬਹਾਨਾ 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 ਇਹ ਹੁੰਦਾ ਜੀ ਕਿ ਨੇੜੇ ਦੇ ਨੇੜੇ ਜਿਹੜੇ ਖੇਤ ਵਾਲੇ ਆ, ਉਹ ਅਨਾੜ ਨੂੰ ਅੱਗ ਲਾਉਂਦੇ ਆ, ਉਹ ਅੱਗ ਇੱਧਰ ਡੰਪ ਤੇ ਜਾਂਦੀ ਆ।
ਲੱਗਦੀ ਵੋਟਾਂ ਨੇੜੇ ਹੀ ਆ, ਕੋਈ ਬੀੜੀ ਸੱਟ ਗਿਆ
ਕਾਰਨ ਸਮਝ ਨਹੀਂ ਲੱਗਦਾ ਇਹਨਾਂ ਦਾ ਕੀ ਹੈਗਾ।
ਨਹੀਂ ਫਿਰ ਨਾ ਉਹਨੂੰ ਫਾਈਨ ਕੀਤਾ ਜਾਵੇ।
ਹਾਂ, ਫਾਈਨ ਤਾਂ ਹੋਣਾ ਚਾਹੀਦਾ, ਬਿਲਕੁਲ ਫਾਈਨ ਹੋਣਾ ਚਾਹੀਦਾ। ਮੰਨ ਲਓ ਜਿਹੜਾ ਐਡਾ ਬੜਾ, ਇਹ ਕਿਹੜੇ ਮਾੜੀ ਮੋਟੀ ਗੱਲ ਆ ਜੀ, ਪੂਰਾ ਮੁਹੱਲਾ ਪ੍ਰਭਾਵਿਤ ਆ।
ਤੇ ਦੇਖੋ ਸਹੀ ਕਿ ਉੱਥੇ ਤਾਂ ਐ ਜਿਵੇਂ ਜਹਾਜ਼ ਕ੍ਰੈਸ਼ ਹੋ ਜਾਂਦਾ, ਐਡਾ ਲਪਟਾ ਜਾਂਦੀਆਂ ਸੌ ਫੁੱਟ ਉੱਤੇ।
ਬਿਲਕੁਲ ਇਦਾਂ ਹੀ ਆ ਜੀ, ਇੱਦਾਂ ਇੱਦਾਂ ਹੀ ਆ ਜੀ। ਇਹਦੇ 'ਚ ਦੇਖੋ, ਨਵੀਂ ਆਬਾਦੀ ਸਾਰਾ ਪ੍ਰਭਾਵਿਤ ਹੋਏ ਆ ਇਸ ਟਾਈਮ। ਹਾਂਜੀ, ਸੰਤ ਨਗਰ ਹੋਏ ਆ, ਨਵੀਂ ਆਬਾਦੀ ਕਿਲਾ ਮਹੱਲਾ ਹੋਏ ਆ, ਉਹਦੇ ਇਬਰਾਹਿਮ ਬਸਤੀ ਹੋਈ ਆ। ਸਮੱਸਿਆ ਮਤਲਬ ਬੱਚਿਆਂ ਨੂੰ ਸਭ ਤੋਂ ਵੱਡੀ ਦਮ ਘੁੱਟਦਾ। ਪਿਛਲੇ ਸਾਲ ਵੀ ਮੈਂ ਹੋਇਆ ਗਿਆ ਸੀ ਉੱਥੇ, ਤਾਂ ਉੱਥੇ ਵੀ ਇਹੀ ਸਮੱਸਿਆ ਸੀ ਜੀ।
ਅੱਛਾ, ਇੱਕ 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 ਹੋਰ ਹੈ ਜੀ ਕਿ ਜੀ ਜੀ ਤੁਸੀਂ ਉੱਥੇ ਸੀਗੇ, ਇੱਕ ਹਵਾ ਦਾ ਐਂਗਲ ਘੁੰਮਦਾ, ਕਦੀ ਦੱਖਣ ਹੋ ਜਾਂਦਾ, ਕਦੀ ਪੱਛਮ ਵੱਲ ਨੂੰ ਹੋ ਜਾਂਦਾ, ਉਹ ਫਿਰ ਕਦੀ ਇੱਧਰ ਲੋਕਾਂ ਤੰਗ ਕਰਦੀ ਕਿ ਦੂਜੇ ਪਾਸੇ ਨੂੰ।
ਜੀ
ਅੱਗ ਜ਼ਹਿਰੀਲੀ ਆ।
ਬਿਲਕੁਲ ਅੱਗ ਜ਼ਹਿਰੀਲੀ। ਦੇਖੋ, ਜਦੋਂ ਇਹ ਥੱਲੇ ਇਹਦੇ ਥੱਲੇ ਇੱਕ ਤਰ੍ਹਾਂ ਦੀ ਗੈਸ ਵਾ, ਬੜੀ ਗੰਦੀ ਗੈਸ ਆ, ਉਹ ਜਦੋਂ ਮਤਲਬ ਅੱਗ ਥੱਲੇ ਤੱਕ ਜਾਂਦੀ ਆ, ਉਹ ਧੁਖਦੀ ਜਾਂਦੀ ਹੈ ਜੀ।
ਹੂੰ ਕੈਸੇ ਉਹ ਧੁਖੀ ਜਾਂਦੀ ਆ।
ਉਹ ਸਮੱਸਿਆ ਵੱਧਦੀ ਜਾ ਰਹੀ ਆ ਵਾਰ ਵਾਰ। ਮਤਲਬ ਸਮੱਸਿਆ ਘਰਾਂ ਦੇ ਬੱਚਿਆਂ ਤੱਕ ਹਰ ਤੇ ਮਤਲਬ ਦਮ ਘੁੱਟਦਾ ਉਹਦੇ ਨਾਲ ਜੀ ਇਹਦੇ।
ਅੱਛਾ, ਮੇਰੀ ਫਾਇਰ ਬ੍ਰਿਗੇਡ ਨਾਲ ਗੱਲ ਹੋਈ ਸੀ, ਉਹ ਕਹਿੰਦੇ ਦੋ ਕੁ ਦਿਨ ਲੱਗਣਗੇ, ਦੋ ਢਾਈ ਦਿਨ, ਪਰ ਜਿਸ ਸਪੀਡ ਨਾਲ ਕੰਮ ਚੱਲ ਰਿਹਾ ਉਦੋਂ ਤਾਂ ਵੀਹ ਦਿਨ ਵੀ ਭਾਵੇਂ ਲੱਗੇ ਰਹੋ।
ਜੀ ਬਿਲਕੁਲ। ਮੇਰੇ ਮੇਰੇ ਮੈਂ ਮੇਰੀ ਨਾ ਮਤਲਬ ਹੁਣੇ ਇਹਨਾਂ ਨੇ ਮਤਲਬ ਮੈਸੇਜ ਮਿਲਿਆ ਤੇ ਮੈਂ ਹੁਣੇ ਮੰਨ ਲਓ ਨਗਰ ਕੌਂਸਲ ਦੇ ਆਪਣੇ ਮੈਡਮ ਹੈਗੀ ਆ ਦੀਮਲਾ ਜੀ, ਸੈਨੇਟਰੀ ਅਫਸਰ, ਉਹਨਾਂ ਨਾਲ ਗੱਲ ਹੋਈ ਆ। ਉਹ ਕਹਿੰਦੇ ਵੀ ਮਤਲਬ ਦੋ ਗੱਡੀਆਂ ਸਵੇਰ ਦੀਆਂ ਲੱਗੀਆਂ ਸੀਗੀਆਂ, ਮਤਲਬ ਨਹੀਂ ਹੋਇਆ ਕਾਬੂ, ਤੇ ਹੁਣ ਇੱਕ ਗੱਡੀ ਹੋਰ ਭੇਜੀ ਆ ਜਿਹੜੀ ਉੱਥੇ ਮੋਟਰ ਆਪਣੀ ਲੱਗੀ ਪਰਸਨ, ਉਹ ਮੋਟਰ ਦੇ ਨਾਲ ਵੀ ਉਹ ਅੱਗ ਬੁਝਾਉਣ ਤੇ ਲੱਗੇ ਹੋਏ ਆ।
ਉਹ ਕੀ ਕਹਿੰਦੇ?
ਅੱਗ ਤਾਂ ਬੁਝਾ ਰਹੇ ਪਰ ਉਹ ਕਾਬੂ ਨਹੀਂ ਪਿਆ।
ਪਰ ਆਪਣਾ ਬਹਾਵ ਜ਼ਿਆਦਾ।
ਹਾਂ, ਕਾਬੂ ਨਹੀਂ ਹੋ ਰਿਹਾ ਅੱਗ ਦੇ, ਸਮੱਸਿਆ ਬੜੀ ਵੱਡੀ ਹੈ।
ਦੇਖੋ, ਉੱਥੇ ਮਿੱਟੀ ਜਿਵੇਂ ਕਹਿੰਦੇ ਪੈਣੀ ਚਾਹੀਦੀ ਹੈ।
ਨਹੀਂ, ਹਾਂ, ਮਿੱਟੀ ਤਾਂ ਦੇਖੋ ਹਰੇਕ ਸਾਲ ਪਵਾਉਂਦੇ ਆ, ਪਰ ਮੈਂ ਨਾ ਨਲਾ- ਇਹ ਨਲਾਇਕੀ ਆ ਨਗਰ ਕੌਂਸਲ ਦੀ, ਹੋ ਸਕਦਾ ਪ੍ਰਸ਼ਾਸਨ ਦੀ ਨਲਾਇਕੀ ਆ ਵੀ ਉਹ ਜਿਹੜੀ ਮਿੱਟੀ ਆ ਹਰੇਕ ਸਾਲ ਮੰਨ ਲਓ ਸਟਾਉਂਦੇ ਆ, ਕਿਉਂ ਨਹੀਂ ਸਟਾਉਂਦੇ ਪਏ? ਕੋਈ ਨਾ ਕੋਈ ਕਮੀ ਤਾਂ ਹੈਗੀ ਪਿੱਛੇ ਜੀ। ਜੇ ਮਿੱਟੀ ਸਟਾਈ ਹੁੰਦੀ ਤਾਂ ਅੱਗ ਵਧਣੀ ਨਹੀਂ ਸੀ ਜੀ। ਅੱਗ, ਹਾਂ, ਅੱਗ ਵਧਣੀ ਨਹੀਂ ਸੀ ਬਿਲਕੁਲ।
ਦੇਖੋ, ਵੱਡੀ ਗੱਲ ਹੈ, ਆਲੇ ਦੁਆਲੇ ਵਸੋਂ ਆ,
ਬਸ ਉਹ ਦੇਖੋ, ਇਹ ਹੁਣ ਅੱਗ ਜਿੱਦਾਂ ਵੱਧਦੀ ਜਾ ਰਹੀ ਆ, ਅ, ਆਲੇ ਦੁਆਲੇ ਵ੍ਰਿਕਸ਼ ਵਰੁਕਸ਼ ਸੁੱਕੇ ਆ, ਅੱਗ ਉਹ ਕਦੇ ਅੱਗ ਘਰ 'ਚ ਵੀ ਜਾ ਸਕਦੀ ਜੀ।
ਆਪ ਬੂਟੇ ਬੰਦ
ਇਹ ਤਾਂ ਬਿਲਕੁਲ ਹੈਗਾ ਜੀ, ਬਿਲਕੁਲ ਹੈਗਾ ਜੀ।
ਹਮਾਇਤ ਕਰਨ ਨੂੰ ਆਏ ਨੇ ਨਾਰਥ ਐਮਸੀ, ਔਰ ਜਿਹੜੇ ਨੌਜਵਾਨ ਨੇ ਉੱਨੀ ਦੇ ਉੱਨੀ ਐਮਸਰਾਂ ਐਮਸੀਆਂ ਨੂੰ ਕਹਿ ਰਹੇ ਆ ਕਿ ਮੁਰਦਾਬਾਦ।
ਮੈਂ ਦੇਖੋ, ਮੈਂ ਨਾਲ ਬੈਠਾ ਬਾਬੇ ਦੇ, ਮੈਂ ਤਾਂ।
ਹਾਂ, ਐਮਸੀ ਸਾਹਿਬ ਨਾਲ ਬੈਠੇ ਨੇ, ਪਰ ਨੌਜਵਾਨ ਕਹਿੰਦੇ ਉੱਨੀ ਦੇ ਉੱਨੀ ਐਮਸੀ ਮੁਰਦਾਬਾਦ। ਹਾਲਾਂਕਿ ਸਵਾਲ ਮੈਂ ਪੁੱਛਿਆ ਕਿ ਵਿਧਾਇਕ ਸਾਹਿਬ ਨੇ ਵੀ ਵੋਟਾਂ ਤੋਂ ਪਹਿਲਾਂ ਗੱਲ ਕਹੀ ਸੀ, ਉਹ ਕਹਿੰਦੇ ਕਹੀ ਸੀ ਲੇਕਿਨ ਹੱਲ ਕੋਈ ਨਹੀਂ ਕਰਵਾ ਸਕਿਆ। ਅਫਸੋਸ ਦੀ ਗੱਲ ਇਹ ਹੈ। ਤਾਂ nawanshahr Chandigarh chonk ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਲੇਕਿਨ ਵੱਡੀ ਗੱਲ ਇਹ ਹੈ ਇਹਨਾਂ ਨੇ ਰੋਡ ਬਲੌਕ ਨਹੀਂ ਕੀਤਾ, ਆਵਾਜਾਈ ਵਿੱਚ ਕੋਈ ਵਿਘਨ ਨਹੀਂ ਪਾਇਆ। ਇੱਕ ਸਾਈਡ ਤੇ ਬੈਠੇ ਆ, ਚੌਕ ਦੇ ਅੰਦਰ ਬੈਠੇ ਆ, ਆਵਾਜਾਈ ਵਿੱਚ ਕੋਈ ਵਿਘਨ ਨਹੀਂ ਪਾਇਆ, ਪਰ police ਭਾਰੀ ਮਾਤਰਾ ਵਿੱਚ ਤੁਸੀਂ ਦੇਖ ਸਕਦੇ ਹੋ ਉੱਥੇ ਪਹੁੰਚੀ ਹੋਈ ਹੈ। police ਵੱਲੋਂ ਮੁਸਤੈਦੀ ਦਿਖਾਈ ਜਾ ਰਹੀ ਹੈ। ਲੇਕਿਨ ਸਵਾਲ ਇਹੀ ਹੈ ਕਿ ਹੁਣ ਤੱਕ ਇਕੱਠ ਹੋਇਆ, ਕੋਈ ਨਾ ਕੋਈ ਲੀਡਰ ਆ ਕੇ ਕਰ ਲਵੇ, ਆਪਣਾ ਭਾਸ਼ਣ ਦੇ ਦੇਵੇ, ਲੇਕਿਨ ਹੁਣ ਸ਼ਾਇਦ ਕਿਸੇ ਲੀਡਰ ਨੇ ਆਉਣਾ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਕਿ ਸਵਾਲ ਪੁੱਛੇ ਜਾਣੇ ਆ। ਆਹ ਮੌਕਾ ਵੈਸੇ ਬਹੁਤ ਵਧੀਆ ਕਿਸੇ ਨਾ ਕਿਸੇ ਲੀਡਰ ਲਈ, ਆ ਕੇ ਭਾਸ਼ਣ ਦੇ ਦਿਓ, ਆਸ਼ਵਾਸਨ ਦੇ ਦਿਓ, ਪਰ ਹੁਣ ਆਊਗਾ ਕੌਣ? ਇੱਥੇ ਤਾਂ ਬਿੱਲੀ ਦੇ ਗਲ 'ਚ ਟੱਲੀ ਪਾਉਣ ਵਾਲੀ ਗੱਲ ਹੈ। ਆਹ ਦੇਖੋ, ਉੱਨੀ ਦੇ ਉੱਨੀ ਐਮਸੀਆਂ ਨੂੰ ਜਿਹੜੀ ਲਾਹਨਤ ਪਾਈ ਜਾ ਰਹੀ ਹੈ, ਕਿਉਂਕਿ ਅਸੀਂ ਵੀ ਤੁਹਾਨੂੰ ਬੜੀ ਵਾਰ ਜਿਹੜੀ ਲਾਈਵ ਕਵਰੇਜ ਦਿਖਾਉਂਦੇ ਹੁੰਨੇ ਆ ਨਗਰ ਕੌਂਸਲ ਦੀ ਮੀਟਿੰਗ 'ਚ ਡੰਪ ਦਾ ਮਸਲਾ ਹਮੇਸ਼ਾ ਚੱਕਿਆ ਜਾਂਦਾ, ਲੇਕਿਨ ਕਿੰਨਾ ਕੁ ਸਥਾਈ ਤੌਰ ਤੇ ਚੱਕਿਆ ਜਾਂਦਾ, ਕਿੰਨਾ ਕੁ ਸੱਚੇ ਦਿਲੋਂ ਚੱਕਿਆ ਜਾਂਦਾ, ਉਹ ਤੁਹਾਨੂੰ ਆਹ ਤਸਵੀਰਾਂ ਦੇਖ ਕੇ ਪਤਾ ਲੱਗ ਜਾਊਗਾ। ਹਾਲ ਦੀ ਘੜੀ ਤਾਂ ਜਿੰਨੇ ਨੌਜਵਾਨ ਨੇ ਉੱਨੀ ਦੇ ਉੱਨੀ ਐਮਸੀ ਜਿਹੜੇ ਆ ਸਾਰਿਆਂ ਨੂੰ ਲਾਹਨਤਾਂ ਪਾ ਰਹੇ ਆ। ਆਹ ਛੋਟਾ ਬੱਚਾ ਤਾਂ ਸਵੇਰੇ ਸਵੇਰੇ ਤੂੰ ਬੇਟੇ ਬਾਲਟੀਆਂ ਨਾਲ ਕਰ ਰਹੇ ਸੀ ਨਾ ਤੂੰ ਪਾਣੀ, ਹੁਣ ਕੀ ਹਾਲਾਤ ਹੈ ਉੱਥੇ?
ਹਾਂਜੀ। ਹੁਣ ਅਸੀਂ ਤਾਂ ਇਹ ਅਪੀਲ ਕਰਦੇ ਆ ਕਿ ਡੰਪ ਜਲਦੀ ਅੱਗ ਬੁਝਾਈ ਜਾਵੇ ਤੇ ਇਹਨੂੰ ਚੁਕਵਾਇਆ ਜਾਵੇ।
ਨਹੀਂ, ਜਦੋਂ ਬੇਟਾ ਤੁਸੀਂ ਸਵੇਰੇ ਬਾਲਟੀਆਂ ਨਾਲ ਅੱਗ ਬੁਝਾਉਂਦੇ ਸੀ, ਉਹ ਬੁਝ ਗਈ ਕਿ ਉੱਥੇ ਵੀ ਫਿਰ ਧੁਖਣ ਲੱਗ ਪਈ?
ਹਾਂਜੀ। ਉੱਥੇ ਫਿਰ ਤੂੰ ਗੱਲ ਆਪੀ ਤੁਹਾਨੂੰ ਮੁੰਡਿਆਂ ਨੇ ਦੱਸਿਆ, ਨਹੀਂ ਤਾਂ ਫੇਰ ਅੱਗ ਬਹੁਤ ਜ਼ਿਆਦਾ ਵੱਧ ਜਾਣੀ ਸੀਗੀ।
ਦੇਖੋ ਆਹ ਬੱਚਾ ਸਵੇਰੇ ਇਹਨਾਂ ਨੇ ਪੰਜ ਘੰਟੇ ਮਿਹਨਤ ਕੀਤੀ ਹੈ, ਪਾਣੀ ਪਾਇਆ ਆ ਅੱਗ ਬੁਝਾਉਣ ਦੇ ਲਈ। ਮੈਂ ਜਿਵੇਂ ਸਵੇਰੇ ਵੀ ਕਿਹਾ ਸੀ, ਇਹਨਾਂ ਦਾ ਨਾਮ ਅੱਗ ਬੁਝਾਉਣ ਵਾਲਿਆਂ 'ਚ ਆ, ਲਾਉਣ ਵਾਲਿਆਂ 'ਚ ਨਹੀਂ। ਪਰ ਇਹਨਾਂ ਦੀ ਮਿਹਨਤ ਦੇਖੋ ਫਿਰ ਸਾਰੀ ਖਰਾਬ ਹੋ ਗਈ। ਇਹ ਇਹਨਾਂ ਨੇ ਪੰਜ ਘੰਟੇ ਸੰਤਾਲੀ ਡਿਗਰੀ ਟੈਂਪਰ ਟੈਂਪਰੇਚਰ 'ਚ, ਔਰ ਅੱਗ ਤੇਜ਼ ਹੋਣ ਕਰਕੇ ਟੈਂਪਰੇਚਰ ਪੰਜਾਹ ਪਚਵੰਜਾ ਹੋਣਾ, ਉਹਦੇ ਵਿੱਚ ਇਹ ਬੱਚੇ ਕੰਮ ਕਰਦੇ ਰਹੇ, ਇਹਨਾਂ ਦੀ ਮਿਹਨਤ ਖਰਾਬ ਹੋਈ, ਦਿਲ ਨੂੰ ਦੁੱਖ ਲੱਗ।
ਸਾਡੇ ਪੈਰਾਂ ਤੇ ਕੰਡੇ ਵੀ ਏਦਾਂ ਬੜੇ ਜਿੱਦਾਂ ਜਿੱਦਾਂ ਪਾਣੀ ਵੜਦਾ ਹੁੰਦਾ, ਕੰਡੇ ਬਹੁਤ ਬੜੇ ਸਾਡੇ ਪੈਰਾਂ ਤੇ।
ਹੁਣ ਦੁੱਖਦੇ ਪੈਰ,
ਥੋੜੇ ਦੁਖਦੇ ਆ।
ਫੇਰ ਇੱਥੇ ਆ ਗਿਆ ਪੁੱਤ, ਠੀਕ ਹੈ ਤੂੰ?
ਹਾਂਜੀ।
ਚਲੋ, ਇਹ ਬੱਚੇ ਸਵੇਰ ਦੇ ਲੱਗੇ ਹੋਏ ਆ।
ਔਰ ਚੰਡੀਗੜ੍ਹ ਚੌਂਕ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੋਕਾਂ ਦੀ ਜਾਨ ਨਾਲ ਕਹਿੰਦੇ ਕਿ ਜਿਹੜਾ ਖਿਲਵਾੜ ਹੋ ਰਿਹਾ, ਉਹ ਅੱਜ ਤੋਂ ਨਹੀਂ, ਪਿਛਲੇ ਕਈ ਸਾਲਾਂ ਤੋਂ ਹੋ ਰਿਹਾ। ਤਕਰੀਬਨ ਪੰਜ ਸਾਲਾਂ ਤੋਂ ਤਾਂ ਮੈਂ ਹੀ ਵੀਡੀਓ ਬਣਾ ਬਣਾ ਕੇ ਦਿਖਾ ਰਿਹਾ। ਦੋ ਹਜ਼ਾਰ ਉੱਨੀ ਤੋਂ ਅਸੀਂ ਦਿਖਾ ਰਹੇ ਹਾਂ, ਛੇ ਸਾਲ ਤੋਂ, ਕਿ ਡੰਪ ਦੇ ਮਸਲੇ ਨੇ ਇਹਨਾਂ ਨੂੰ ਪਰੇਸ਼ਾਨ ਕੀਤਾ, ਇਹਨਾਂ ਦੀ ਰਾਤਾਂ ਦੀ ਨੀਂਦ, ਦਿਨ ਦਾ ਚੈਨ ਹਰਾਮ ਕੀਤਾ। ਪਰ ਹਾਲੇ ਤੱਕ ਸ਼ਾਇਦ ਲੀਡਰਾਂ ਨੂੰ ਇਹ ਸਮਝ ਨਹੀਂ ਆਈ ਕਿ ਇਹ ਲੋਕ ਕਿੰਨੇ ਪਰੇਸ਼ਾਨ ਨੇ। ਉਮੀਦ ਕਰਦੇ ਹਾਂ ਕਿ ਇਸ ਇਲੈਕਸ਼ਨ ਤੋਂ ਬਾਅਦ, ਲੋਕ ਸਭਾ ਇਲੈਕਸ਼ਨ ਤੋਂ ਬਾਅਦ ਜ਼ਰੂਰ ਕੋਈ ਸੀਰੀਅਸਲੀ ਇਹਨਾਂ ਦੇ ਇਸ਼ੂ ਨੂੰ ਸਮਝੇਗਾ ਔਰ ਉਹਦਾ ਹੱਲ ਨਿਕਲ ਜਾਏਗਾ। ਲੇਕਿਨ ਹਾਲ ਦੀ ਘੜੀ ਇਹਨਾਂ ਨੂੰ ਜ਼ਰੂਰਤ ਹੈ, ਜਿਵੇਂ ਕਹਿ ਰਹੇ ਆ ਕਿ ਜਿਹੜੀ ਅੱਗ ਲੱਗੀ ਉੱਥੇ ਮਿੱਟੀ ਪਾਈ ਜਾਣੀ ਚਾਹੀਦੀ ਹੈ ਔਰ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਐਫੀਸ਼ੀਐਂਟਲੀ, ਇਫੈਕਟਿਵਲੀ ਉੱਥੇ ਪਹੁੰਚੇ, ਇੱਕ ਦੋ ਤੋਂ ਵਧੇਰੀਆਂ ਗੱਡੀਆਂ ਆਉਣ ਤਾਂ ਜੋ ਅੱਗ ਨੂੰ ਠੱਲ ਪਾਈ ਜਾ ਸਕੇ। ਔਰ ਪਿੱਛੇ ਬੱਸੋਂ ਬਹੁਤ ਹੈ ਜੀ, ਘਰ ਬਹੁਤ ਹੈ, ਦਮੇ ਦੇ ਮਰੀਜ਼ ਬਹੁਤ ਹੈ, ਪੀਲੀਏ ਦੇ ਮਰੀਜ਼ ਬਹੁਤ ਹੈ, ਉਹਨਾਂ ਦੀ ਜਾਨ ਨੂੰ ਤਾਂ ਖੌਅ ਬਣਿਆ ਨਜ਼ਰ ਆ ਰਿਹਾ ਔਰ ਫੇਫੜੇ ਪਾਟਣ ਤੇ ਆ ਜਾਂਦੇ ਜਦੋਂ ਇਦਾਂ ਦੀ ਜਿਹੜੀ ਜ਼ਹਿਰੀਲੀ ਹਵਾ, ਜ਼ਹਿਰੀਲੀ ਗੈਸ, ਜਿਹੜਾ ਜ਼ਹਿਰੀਲਾ ਧੂਆਂ ਤੁਸੀਂ ਜਦੋਂ ਲੈਂਦੇ ਆ, ਇਨਹੇਲ ਕਰਦੇ ਆ, ਉਹ ਕਰਨਾ ਹੀ ਪੈਂਦਾ, ਕਿਉਂਕਿ ਦੂਰ ਕਿੱਥੇ ਚਲੇ ਜਾਣ? ਆਲੇ ਦੁਆਲੇ ਤੁਸੀਂ ਦੇਖੋ ਗਰਮੀ ਕਿੰਨੀ ਆ, ਤਾਂ ਬੰਦਾ ਆਪਣਾ ਘਰ ਛੱਡ ਕੇ ਕਿੱਥੇ ਚਲੇ ਜਾਵੇ? ਹੁਣ ਸਾਰਾ ਕੋਈ ਨਹੀਂ ਸਮਰੱਥਾ ਤਾਂ ਹੁੰਦੀ ਨਹੀਂ ਕਿ ਸਿੰਗਾਪੁਰ, ਦੁਬਈ ਲਾਈਵ ਚੱਲ ਰਹੀ, ਇੰਨੀ ਸਮਰੱਥਾ ਤਾਂ ਹਰ ਇੱਕ ਕੋ ਨਹੀਂ ਹੁੰਦੀ ਕਿ ਉਹ ਜੇ ਇੱਧਰ ਆਲੇ ਦੁਆਲੇ ਅੱਗ ਲੱਗੀ ਤਾਂ ਕਿਤੇ ਹਿਲ ਸਟੇਸ਼ਨ ਤੇ ਚਲੇ ਜਾਵੇ। ਤਾਂ ਇਹ ਇਹਨਾਂ ਦੀ ਮਜਬੂਰੀ ਹੈ ਜਿਹੜੀ ਇਸ ਤੁਹਾਡੇ ਅੱਗੇ ਐਕਸਪਲੇਨ ਕੀਤੀ ਹੈ। ਉਮੀਦ ਕਰਦੇ ਹਾਂ ਕਿ ਇਹਨਾਂ ਲਈ ਚੰਗੇ ਦਿਨ ਆਉਣਗੇ, ਤੰਗੀ ਚੋਂ ਇਹ ਬਾਹਰ ਨਿਕਲਣਗੇ। ਬਣੇ ਰਹਿਣਾ pb32 nawanshahr ਨੂੰ। ਛੋੜੀ dinesh suri, ਕੈਮਰਾ ਪਰਸਨ ਜੀ ਨੂੰ ਇਜਾਜ਼ਤ ਬਹੁਤ, ਫਿਰ ਤੋਂ ਹਸਵਾਂਗੇ। ਸਤਿ ਸ਼੍ਰੀ ਅਕਾਲ। ਰੱਬ।